ਆਪਣੇ ਬਾਬੇ ਦੀ ਵਡਿਆਈ ਸੁਣੋ। ਦੇਵਪੁਰੀ ਮੈਂ ਗਇਓ, ਦੇਵਪੁਰੀ ਚਲੇ ਗਏ, ਰੱਬ ਦੀ ਪੁਰੀ ਚ। ਤੇ ਅੱਗੇ ਬਾਣੀ ਵਿੱਚ ਲਿਖਿਆ, ਆਪ ਪਰਮੇਸ਼ਰ ਭਾਇਓ। ਆਪ ਪਰਮੇਸ਼ਰ ਪਾਇਓ ਨਹੀਂ, ਭਾਇਓ ਭਾਇਓ ਭਾਇਓ। ਰੱਬ ਨੂੰ ਚੰਗਾ ਲੱਗਾ ਵੀ ਜਿਹੜਾ ਮੇਰੇ ਘਰ ਆਇਆ, ਤੁਧ ਆਵਤ ਮੇਰਾ ਮਨ ਤਨ ਹਰਿਆ। ਉੜਤੇ ਕੋ ਉੜਤਾ ਮਿਲੇ, ਤੁਰਦੇ ਕੋ ਤੁਰਦਾ, ਜੀਵਤੇ ਕੋ ਜੀਵਤਾ ਮਿਲੇ, ਮੂਏ ਕੋ ਮੂਆ। ਰੱਬ ਜੀ ਖੁਸ਼ ਹੋਏ। ਅੱਜ ਚੱਲਣਗੀਆਂ ਟਿਕਾਣੇ ਦੀਆਂ ਗੱਲਾਂ। ਕੀ ਜੀ? ਤੁਸੀਂ ਕੁਝ ਬੋਲਦੇ ਹੋ, ਅਗਲਾ ਕੁਝ ਬੋਲਦਾ ਏ, ਗੋਸ਼ਟ ਸਿਰੇ ਨਹੀਂ ਚੜ੍ਹਦੀ। ਰੱਬ ਨੇ ਆਖਿਆ ਆਇਓ, ਖੁਸ਼ ਹੋਏ। ਚਾਰ ਚੁਫੇਰੇ ਵੇਖਿਆ, ਜਗਤ ਦੇ ਮਾਲਕ ਅਕਾਲ ਪੁਰਖ ਨੇ ਵੇਖਿਆ, ਏਡੀ ਵੱਡੀ ਸ਼ਖਸੀਅਤ ਸ੍ਰਿਸ਼ਟੀ ਤੇ ਜਾ ਕੇ ਅੱਜ ਫੇਰ ਮੁੜ ਕੇ ਆਈ ਆ, ਇਹਨੂੰ ਬਹਾਵਾਂ ਕਿੱਥੇ, ਇਹਨੂੰ ਕਿਹੜੀ ਕੁਰਸੀ ਤੇ ਬਹਾਵਾਂ, ਕਿਹੜੇ ਸੋਫੇ ਤੇ ਬਹਾਵਾਂ? ਤੇ ਗਰੀਬ ਨਵਾਜ ਨੇ ਬਾਣੀ ਚ ਅੱਗੇ ਲਿਖਿਆ, ਟਿਕੇ ਹੋ ਨਾ ਜੀ, ਹਰ ਸੰਘਾਸਣ ਦਿਓ। ਨਹੀਂ ਪਤਾ ਨਹੀਂ ਲੱਗਾ ਉਹਨਾਂ ਨੇ ਤੇ ਡਾਡਾਂ ਨਿਕਲ ਜਾਣੀ ਹੈ, ਡਾਡਾਂ। ਰੱਬ ਨੇ ਆਪਣਾ ਸੰਘਾਸਣ ਛੱਡਤਾ ਕਿਹਦੇ ਲਈ?
ਸਿੰਘਾਸਨ ਦਿੱਤਾ ਬਾਬਾ ਨਾਨਕ।
ਬਾਬੇ ਨਾਨਕ ਲਈ। ਹਰ ਸੰਘਾਸਣ ਦਿਓ, ਸ੍ਰੀ ਗੁਰੂ ਤਹਿ ਬਿਠਾਇਓ। ਆਪਣੇ ਸਿੰਘਾਸਨ ਤੇ ਬਾਤਾ ਗੁਰੂ ਨੂੰ ਤੇ ਕੁਝ ਗੱਲਾਂ ਕੀਤੀਆਂ। ਆਖੋ ਵਾਹਿਗੁਰੂ।
ਵਾਹਿਗੁਰੂ।
ਸਭ ਕੁਝ ਤੁਹਾਨੂੰ ਦੇ ਕੇ ਭੇਜਿਆ ਏ, ਸਾਰੀਆਂ ਝੋਲੀਆਂ ਅਕਾਲ ਪੁਰਖ ਨੇ ਆਪਣਾ ਸਾਰੀਆਂ ਪਾਵਰਾਂ ਤੁਹਾਨੂੰ ਦੇ ਕੇ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਆਪਣੀ ਸਾਰੀ ਪਾਵਰ ਦੇ ਕੇ ਤੁਹਾਨੂੰ ਭੇਜਿਆ ਹੈ।
ਪਰਵਰਿਓ।
ਅੱਜ ਦੁਬਾਰਾ ਕਿਸ ਤਰ੍ਹਾਂ ਆਉਣਾ ਹੋਇਆ? ਕੌਣ ਪੁੱਛ ਰਿਹਾ?
ਰੱਬ।
ਅਕਾਲ ਪੁਰਖ ਪੁੱਛ ਰਿਹਾ ਜਗਤ ਦੇ ਮਾਲਕ ਨੂੰ, ਅੱਜ ਦੁਬਾਰਾ ਕਿਸ ਤਰ੍ਹਾਂ ਆਉਣ ਹੋਇਆ? ਕਹਿੰਦੇ ਜੀ ਤੁਸੀਂ ਮੈਨੂੰ ਬਹੁਤ ਕੁਝ ਦਿੱਤਾ ਹੈ, ਬੜੀਆਂ ਬਖਸ਼ਿਸ਼ਾਂ ਦਿੱਤੀਆਂ। ਭਗਤ ਖਜ਼ਾਨਾ ਗੁਰੂ ਨਾਨਕ ਕੋ ਦੀਆ। ਭਗਤੀ ਦਾ ਖਜ਼ਾਨਾ ਕਿਹਨੂੰ ਦਿੱਤਾ?
ਗੁਰੂ ਨਾਨਕ ਨੂੰ।
ਤੇ ਫਿਰ ਕਿਸੇ ਨੂੰ ਕਿੰਨੀ ਦਿੱਤੀ, ਕਿਸੇ ਨੂੰ ਕਿੰਨੀ ਦਿੱਤੀ ਭਗਤੀ, ਫਿਰ ਲੇਖਾ ਮੂਲ ਨਾ ਲਿਆ। ਬੋਲੋ ਫਿਰ ਲੇਖਾ ਤੁਸੀਂ ਆਪਣੇ ਬੱਚੇ ਨੂੰ ਕਿਤੇ ਭੇਜ ਦਿਓ, ਪੰਜਾਹ ਰੁਪਈਏ ਦੇ ਕੇ ਭੇਜ ਦਿਓ, ਲੇਖਾ ਮੰਗਦੇ ਹੋ ਕਿ ਨਹੀਂ?
ਮੂਲ ਨਾ ਲਿਆ।
ਬੇਟਾ ਕਿੱਥੇ ਖਰਚੇ? ਇੱਥੇ ਅਕਾਲ ਪੁਰਖ ਨੇ ਜਦੋਂ ਭਗਤ ਭੰਡਾਰਾ ਗੁਰੂ ਨਾਨਕ ਨੂੰ ਬਖਸ਼ਿਆ ਵੀ ਜਾਓ ਜਗਤ ਵਿੱਚ ਵਰਤਾਓ, ਜਾਓ ਜਮਾਨੇ ਮੈਂ ਜਪਾਓ ਮੇਰਾ ਨਾਮ, ਜਾਓ ਜਮਾਨੇ ਮੈਂ, ਬੋਲਦੇ ਨਹੀਂ, ਜਾਓ ਜਪਾਓ ਮੇਰਾ ਨਾਮ, ਜਪਾਓ ਮੇਰਾ।
ਜ਼ਮਾਨੇ ਵਿੱਚ
ਤੇ ਜਗਤ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਹੱਥ ਜੋੜ ਕੇ ਪੁੱਛਿਆ, ਨਾਮ ਜਪਾਉਣ ਨਾਲ ਕੀ ਹੋਊਗਾ? ਅਕਾਲ ਪੁਰਖ ਨੇ ਅੱਗੇ ਫਿਜ਼ਾ ਪਾਕ ਹੋ ਜਾਏਗੀ ਜਾਪ ਸੇ, ਫਿਜ਼ਾ ਪਾਕ ਹੋ ਜਾਏਗੀ ਜਾਪ ਸੇ। ਇਹ ਵਾਤਾਵਰਨ ਜਿਹੜਾ ਗੰਦਾ ਹੋ ਗਿਆ ਨਾ, ਹੋ ਗਿਆ ਕਿ ਨਹੀਂ ਬੋਲੋ? ਹਰ ਬੰਦੇ ਦੀ ਅੱਖ ਗੰਦੀ, ਹਰ ਬੰਦੇ ਦੀ ਜ਼ੁਬਾਨ ਗੰਦੀ, ਹਰ ਬੰਦੇ ਦਾ ਕਿਰਦਾਰ ਗੰਦਾ ਹੋਇਆ ਕਿ ਨਹੀਂ ਬੋਲੋ ਨਾ? ਇਹ ਫਿਜ਼ਾ ਵਾਤਾਵਰਨ ਗੰਦਾ ਹੋ ਗਿਆ। ਬਾਬੇ ਨਾਨਕ ਨੂੰ ਕਿਹਾ, ਜਾਓ ਤੁਸੀਂ ਸ੍ਰਿਸ਼ਟੀ ਤੇ ਜਪਾਓ ਮੇਰਾ ਨਾਮ। ਆਖਿਆ ਜੀ ਉਹਦੇ ਨਾਲ ਕੀ ਹੋਊ? ਫਿਜ਼ਾ ਪਾਕ ਹੋ ਜਾਏਗੀ ਜਾਪ ਸੇ, ਜੋ ਰਹਿਤੀ ਹੈ ਨਾਪਾਕ ਅਬ ਪਾਪ ਸੇ। ਜਿਹੜੇ ਲੋਕਾਂ ਦੀ ਸੁਰਤ ਨਪਾਕ ਹੋ ਗਈ ਆ ਪਾਪ ਕਰ ਕਰਕੇ, ਇਹਨਾਂ ਨੂੰ ਨਾਮ ਜਪਾਓ। ਭਰੀਏ ਮੱਤ,
ਪਾਪਾ ਕੇ ਸੰਗ
ਇਹ ਜਿਹੜੀ ਮੱਤ ਲੋਕਾਂ ਦੀ ਪਾਪਾਂ ਨਾਲ ਭਰ ਗਈ ਉਹ ਧੁੱਪ ਹੈ, ਜਾਓ ਉੱਥੇ ਜਾ ਕੇ ਨਾਮ ਜਪਾਓ।
ਨਾਮੇ ਕੇ ਰੰਗ
ਤੇ ਬਾਬੇ ਨਾਨਕ ਨੂੰ ਫੇਰ ਪੁੱਛਿਆ, ਬਾਬਾ ਜੀ ਸ੍ਰਿਸ਼ਟੀ ਦੇ ਉੱਤੇ ਬਾਬਾ ਨਾਨਕ ਬਾਬਾ ਨਾਨਕ ਹੋ ਰਹੀ, ਅੱਜ ਕਿਸ ਤਰ੍ਹਾਂ ਆਉਣਾ ਹੋਇਆ? ਤੇ ਬਾਬੇ ਨਾਨਕ ਨੇ ਆਖਿਆ, ਇਹਦੇ 'ਚ ਕੋਈ ਸ਼ੱਕ ਨਹੀਂ ਵੀ ਤੁਸੀਂ ਮੈਨੂੰ ਸਭ ਕੁਝ ਦਿੱਤਾ, ਤਾਂ ਹੀ ਤੇ ਕਹਿੰਦੇ ਹੋ ਸਾਚੇ ਸਾਹਿਬਾ, ਤਾਂ ਕਹਿੰਦੇ ਹੋ ਹੈ ਹੀ ਬਾਬੇ ਨਾਨਕ ਦੇ ਘਰ ਸਭ ਕੁਛ ਹੈ, ਕੋਈ ਸ਼ੱਕ ਨਹੀਂ।
ਚਾਹ ਨਹੀਂ ਕਰਦੇ ਰਹੇ।
ਇੱਥੋਂ ਹੀ ਮਿਲਦਾ ਹੈ, ਇੱਥੋਂ ਮੁਕਤੀ ਮਿਲਦੀ, ਇੱਥੋਂ ਜੁਗਤੀ ਮਿਲਦੀ, ਇੱਥੋਂ ਸਾਰੇ ਸ੍ਰਿਸ਼ਟੀ ਦੇ ਸੁੱਖ ਮਿਲਦੇ। ਹੁਣ ਕੀ ਲੈਣ ਆਏ ਹੋ? ਕਹਿੰਦੇ ਚੀਜ਼ਾਂ ਬਹੁਤੀਆਂ ਨੇ, ਭਾਂਡਾ ਛੋਟਾ ਹੈ। ਆ ਸੁਣੋ ਜੀ, ਚੀਜ਼ਾਂ ਬਹੁਤੀਆਂ ਦੇਤੀਆਂ ਤੁਸੀਂ ਤੇ ਪਾਉਣ ਵਾਲਾ ਭਾਂਡਾ ਛੋਟਾ ਹੈ।
ਛੋਟਾ ਹੈਗਾ।
ਅਕਾਲ ਪੁਰਖ ਨੇ ਆਖਿਆ ਪਹਿਲੋਂ ਬਹੁਤ ਕੁਝ ਦਿੱਤਾ ਹੈ, ਬੋਲੋ ਕੀ? ਗਰੀਬੀ ਬਖਸ਼ੋ। ਆ ਬੰਗਲਾ ਸਾਹਿਬ ਆਣ ਕੇ ਕਦੀ ਕਿਸੇ ਨੇ ਗਰੀਬੀ ਮੰਗੀ? ਬੋਲੋ ਨਾ ਬਾਬੇ ਨਾਨਕ ਦੇ ਪੁੱਤਰ। ਕਿਸੇ ਨੇ ਝੋਲੀ ਅੱਡ ਕੇ ਆਖਿਆ ਮੈਨੂੰ ਗਰੀਬੀ? ਗਰੀਬੀ ਕੰਗਾਲਤਾ ਦਾ ਨਾਂ ਨਹੀਂਗਾ। Gurbani 'ਚ ਜਿੰਨੀ ਵਾਰ ਗਰੀਬੀ ਛਵੇ ਨਿਮਰਤਾ ਲਈ ਆਈ ਆ, ਨਿਮਰਤਾ ਲਈ। ਮੈਨੂੰ ਸਿੱਧ ਮੱਥਾ ਟੇਕਣ ਤੇ ਮੈਨੂੰ ਹੰਕਾਰ ਨਾ ਆਵੇ। ਮੈਨੂੰ ਸਾਰੇ ਪੀਰ ਮੁਲਤਾਨ ਦੇ, ਮੱਕੇ ਮਦੀਨੇ ਦੇ ਆਖਣ, ਬਾਬਾ ਅਸੀਂ ਨਾਂ ਤਾਂ ਸੁਣਿਆ ਸੀ ਖੁਦਾ ਦਾ, ਖੁਦਾ ਨੂੰ ਕਦੀ ਵੇਖਿਆ ਨਹੀਂ, ਜਦੋਂ ਤੂੰ ਚੌਂਕੜਾ ਮਾਰ ਕੇ ਬੈਠਾ ਹੈ ਨਾ, ਤੇਰੇ ਚਿਹਰੇ ਤੋਂ ਸਾਨੂੰ ਖੁਦਾ ਦੇ ਦੀਦਾਰ ਹੋ ਰਹੇ। ਬਾਬਾ ਖੁਦਾ ਦਾ ਨਾਂ ਸੁਣਿਆ ਸੀ, ਖੁਦਾ ਵੇਖਿਆ ਨਹੀਂ ਸੀ, ਅੱਜ ਤੇਰੇ ਰੂਪ ਦੇ ਉੱਤੋਂ ਖੁਦਾ ਦੇ ਦੀਦਾਰ ਹੋਏ। ਫਿਰ ਹੰਕਾਰ ਨਹੀਂ ਆਇਆ। ਹਿੰਦੂਆਂ ਕੋਲ ਗਿਆ ਹਰਿਦੁਆਰ, ਉਹਨਾਂ ਨੇ ਆਖਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੂੰ ਮਹਾਨ ਹੈ, ਤੂੰ ਸਾਨੂੰ ਭੁੱਲਿਆਂ ਨੂੰ ਰਾਹ ਪਾਇਆ ਹੈ।
ਉੱਥੇ ਹੰਕਾਰ ਨਹੀਂ ਆਇਆ, ਗਰੀਬੀ ਲੈ ਕੇ ਆਇਆ ਮੇਰਾ ਜਗਤ ਗੁਰੂ ਨਾਨਕ ਪਾਤਸ਼ਾਹ ਦੁਨੀਆ ਦੇ ਉੱਤੇ। ਤੇ ਤੁਹਾਨੂੰ ਸਾਰਿਆਂ ਨੂੰ ਆਣ ਕੇ ਇੱਕ ਬੜਾ ਪਿਆਰਾ ਗੀਤ ਗਾ ਕੇ ਸੁਣਾਇਆ। ਸਾਰੀ ਦੁਨੀਆ ਦੇ ਲੋਕੋ, ਬਾਬੇ ਨਾਨਕ ਨੂੰ ਮੰਨਣ ਵਾਲਿਓ, ਰੱਖ ਗਰੀਬੀ ਵੇਸ, ਰੱਖ ਗਰੀਬੀ ਵੇਸ, ਰੱਖ
ਰੱਖ ਗਰੀਬੀ ਵੇਸ, ਰੱਖ ਗਰੀਬੀ ਵੇਸ,
ਗਰੀਬੀ ਵਾਰੀ ਚੁੱਪ ਹੋ ਗਏ ਹੋ ਨਾ, ਜੇ ਮੈਂ ਕਹਤਾ ਲਾਟੋ ਨਿਕਲ ਆਵੇ ਤੇ ਤੁਹਾਨੂੰ ਪੰਜ ਕਰੋੜ ਰੁਪਈਆ ਮਿਲ ਜੇ, ਫਿਰ ਬੜੀ ਉੱਚੀ ਬੋਲੋਗੇ। ਹੱਥ ਜੋੜ ਕੇ ਬੇਨਤੀ ਆ, ਜੋ ਬਾਬੇ ਨੇ ਕਿਹਾ, ਜਗਤ ਗੁਰੂ ਨਾਨਕ ਸਾਹਿਬ ਨੇ ਸ੍ਰਿਸ਼ਟੀ ਨੂੰ ਕਿਹਾ, ਰੱਖ ਗਰੀਬੀ ਵੇਸ, ਰੱਖ ਗਰੀਬੀ ਵੇਸ,
ਰੱਖ ਗਰੀਬੀ ਵੇਸ, ਰੱਖ ਗਰੀਬੀ ਵੇਸ।
ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾ
ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ।
ਜਿੰਨੇ ਭੈਣ ਭਰਾ ਆਏ ਹੋ, ਇੱਕ ਵਾਰ ਸਾਰੇ ਫੇਰ ਆਪਣੀ ਸਾਰੀ ਐਨਰਜੀ ਸਰੀਰ ਦੀ ਇਕੱਠੀ ਕਰ ਲਓ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ
ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ।
ਜ਼ਾਹਿਰ ਪੀਰ ਜਗਤ ਗੁਰ ਬਾਬਾ, ਜ਼ਾਹਿਰ ਪੀਰ ਜਗਤ ਗੁਰ ਬਾਬਾ, ਜਾ
ਜਾਹਰ ਪੀਰ ਜਗਤ ਗੁਰ ਬਾਬਾ, ਜਾਹਰ ਪੀਰ ਜਗਤ ਗੁਰ ਬਾਬਾ।
ਉਸ ਜਗਤ ਪੀਰ ਗੁਰੂ ਨਾਨਕ ਪਾਤਸ਼ਾਹ ਦਾ ਅੱਜ ਜਨਮ ਨਹੀਂ, ਕੀ ਹੈ?
ਪ੍ਰਗਟ ਹੋਇਆ।
ਆਗਮਨ ਕਹਿ ਲਓ। ਆਖੋ ਵਾਹਿਗੁਰੂ।
ਵਾਹਿਗੁਰੂ।
ਕੀ ਨਹੀਂ ਕਹਿਣਾ ਅੱਜ ਤੋਂ ਬਾਅਦ?
ਜਨਮ
ਜਨਮਿਆ ਨਹੀਂ ਗੁਰੂ, ਗੁਰੂ ਪ੍ਰਗਟ ਹੋਇਆ। ਅੱਜ ਦੇ ਦੀਵਾਨ ਵਿੱਚੋਂ, ਕਥਾ ਵਿੱਚੋਂ, ਬਾਲਾ ਪ੍ਰੀਤਮ ਦੀ ਹਾਜ਼ਰੀ ਵਿੱਚੋਂ ਅੱਜ ਤੋਂ ਬਾਅਦ ਨਾ ਖਾਲਸੇ ਦਾ ਜਨਮ ਦਿਹਾੜਾ ਕਹਿਣਾ ਹੈ, ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦਾ ਜਨਮ ਦਿਹਾੜਾ ਕਹਿਣਾ ਤੇ ਨਾ ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ ਕਹਿਣਾ। ਮੇਰਾ ਸਤਿਗੁਰੂ ਕਿਰਪਾ ਕਰੇ। ਜਗਤ ਗੁਰੂ ਨਾਨਕ ਸਾਹਿਬ ਦੀਆਂ ਵਡਿਆਈਆਂ ਕਰਦਿਆਂ ਭਾਈ ਸਾਹਿਬ ਨੇ ਬੋਲਿਆ ਹੈ ਵੀ ਜਦੋਂ ਸਮੇਂ ਦੇ ਪ੍ਰਚਾਰਕ ਭ੍ਰਸ਼ਟ ਹੁੰਦੇ ਆ ਨਾ, ਪ੍ਰਚਾਰਕ, ਤੇ ਉਦੋਂ ਧਰਮ ਦੀ ਬੇਹੁਰਮਤੀ ਹੁੰਦੀ। ਸਾਰੀਆਂ ਗੱਲਾਂ ਮੈਂ ਧਿਆਨ ਦੇ ਕੇ ਸੁਣੀਆਂ ਭਾਈ ਸਾਹਿਬ ਦੀਆਂ, ਸਤਿਕਾਰਯੋਗ ਦੀਆਂ। ਕਹਿੰਦੇ ਜਾਂ ਤਾਂ ਅਣਜਾਣੇ ਨੇ ਪਤਾ ਨਹੀਂ, ਜਾਂ ਜਾਣ ਕੇ ਧਰਮ ਦੀ ਵਿਆਖਿਆ ਗਲਤ ਕਰਦੇ, ਜਾਂ ਕਿਸੇ ਲਾਲਚ ਵਸ ਇਹ ਲੋਕੀ ਰਾਹ ਤੋਂ ਉਤਰ ਗਏ। ਕਾਜ਼ੀ, ਬ੍ਰਾਹਮਣ ਤੇ ਜੋਗੀ, ਬੋਲੋ ਉਂਗਲਾਂ ਉਂਗਲਾਂ ਤੇ ਗਿਣੋ।
ਕਾਜੀ, ਬ੍ਰਾਹਮਣ ਤੇ ਜੋਗੀ।
ਇਹ ਤਿੰਨ ਪ੍ਰਚਾਰ ਦੇ ਥੰਮ ਸੀ ਉਦੋਂ। ਜਾਂ ਤਾਂ ਲੋਕੀ ਜੋਗੀਆਂ ਨਾਲ ਜੁੜੇ ਸੀ, ਜਾਂ ਮੁਸਲਮਾਨਾਂ ਨਾਲ ਜੁੜੇ ਸੀ, ਜਾਂ ਬ੍ਰਾਹਮਣਾਂ ਨਾਲ ਜੁੜੇ ਸੀ। ਤੇ ਗਰੀਬ ਨਵਾਜ ਪਾਤਸ਼ਾਹ ਨੇ ਇੱਥੇ ਆਣ ਕੇ ਜਿਹੜੀ ਪਹਿਲੀ ਨਬਜ ਫੜੀ, ਉਹ ਨਬਜ ਨੇ ਦੱਸਿਆ। ਆਖੋ ਵਾਹਿਗੁਰੂ। ਹੁਣ ਤੇ ਡਾਕਟਰ ਟੂਟੀਆਂ ਲਾ ਕੇ ਵਹਿੰਦੇ ਆ ਨਾ, ਕਦੀ ਲੋਕੀ ਡਾਕਟਰ ਕੀ ਕਰਦੇ ਸੀ? ਨਬਜ ਫੜਦੇ ਸੀ, ਨਬਜ। ਮੇਰੇ ਜਗਤ ਗੁਰੂ ਨਾਨਕ ਨੇ ਸਮਾਜ ਦੀ ਨਬਜ ਫੜੀ
ਵਾਹਿਗੁਰੂ।
ਵੀ ਇਹ ਸਮਾਜ ਬਿਮਾਰ ਕਿਉਂ ਹੋ ਗਿਆ? ਉਹਨੇ ਆਖਿਆ ਜੀ ਇਹਨਾਂ ਨੂੰ ਦਵਾਈ ਗਲਤ ਦਿੱਤੀ ਜਾ ਰਹੀ, ਇਹਨਾਂ ਨੂੰ
ਦਵਾਈ ਗਲਤ ਦਿੱਤੀ ਜਾ ਰਹੀ।
ਇਹਨਾਂ ਨੂੰ ਉਹ ਪੁੜੀ ਨਹੀਂ ਦਿੱਤੀ ਜਾ ਰਹੀ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ। ਇਹ ਦੁਨੀਆ ਵੰਡੀ ਤਾਂ ਗਈ, ਪਰੇਸ਼ਾਨੀਆਂ ਧਰਤੀ ਤੇ ਤਾਂ ਪੈ ਗਈਆਂ। ਪਹਿਲੇ ਕਾਜੀ ਦਾ ਨਾਂ ਲੈ ਕੇ ਕਹਿੰਦੇ ਕਹਿੰਦੇ ਕਾਦੀ, ਜਿਹੜਾ ਕਾਦੀ ਕਾਦੀ ਸ਼ਬਦ ਵਰਤਿਆ ਮਗਰ ਅਰਥ ਹੈ ਕਾਜੀ। ਇਹ ਝੂਠ ਬੋਲਣ ਲੱਗ ਪਿਆ, ਪ੍ਰਚਾਰਕ ਵੀ ਝੂਠ ਬੋਲਣ ਲੱਗ ਪਏ। ਆਖੋ ਵਾਹਿਗੁਰੂ। ਮਹਿਸੂਸ ਕਰਦੇ ਹੋ ਕਿ ਨਹੀਂ? ਗੁਰਪੁਰਬ ਵਾਲੇ ਦਿਨ ਕੋਈ ਤਿੱਖੀ ਗੱਲ ਨਾ ਮੇਰਾ ਗੁਰੂ ਮੇਰੇ ਕੋਲ ਕਰਾਵੇ ਜਿਹਦੇ ਨਾਲ ਕਿਸੇ ਦਾ ਦਿਲ ਦੁਖੇ। ਭਾਵੇਂ ਮਾੜਾ ਹੋਵੇ ਚੰਗਾ ਹੋਵੇ, ਸੱਚੀ ਗੱਲ ਵੀ ਭਾਈ ਸਾਹਿਬ ਨੇ ਅੱਗੇ ਕਿਹਾ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਬਾਬਾ ਸੱਚ ਕੀ ਬਾਣੀ,
ਨਾਨਕ ਆਪੇ
ਇਹ ਤੂੰ ਹੀ ਕਹਿ ਸਕਦਾ ਹੈ ਸੱਚ ਦੀਆਂ ਗੱਲਾਂ ਮੂੰਹ ਦੇ ਉੱਤੇ। ਤੂੰ ਹੀ ਬਾਬਰ ਨੂੰ ਜਾਬਰ ਕਹਿ ਸਕਦਾ ਹੈ, ਤੂੰ ਹੀ ਕਾਜੀ ਨੂੰ ਇਹ ਗੱਲਾਂ ਕਹਿ ਸਕਦਾ ਹੈ, ਤੂੰ ਹੀ ਕਾਰੂ ਬਾਦਸ਼ਾਹ ਨੂੰ ਕਹਿ ਸਕਦਾ ਲਾਨਤ ਹੈ ਤੈਂ ਕੂਬੈ ਤੈਂਡੀ ਕਮਾਈ।
ਜਾਬਰ
ਇਹ ਤੂੰ ਕਹਿ ਸਕਦਾ ਹੈ। ਅੱਜ ਦੇ ਬਾਦਸ਼ਾਹ ਦੇ ਸਾਹਮਣੇ ਕੋਈ ਬੋਲੇ? ਸਾਰੇ ਪੂਛ ਲਾਉਂਦੇ ਫਿਰਦੇ ਅੱਗੇ। ਆਖੋ ਵਾਹਿਗੁਰੂ।
ਵਾਹਿਗੁਰੂ।
ਇਹ ਤੂੰ ਹੈ ਬਾਬਾ ਜਿਹਨੇ ਏਡੇ ਵੱਡੇ ਹਾਕਮ ਨੂੰ ਆਖਿਆ ਲਾਨਤ ਹੈ ਤੈਂ ਕੂਵੇ ਤੈਂਡੀ ਕਮਾਈ, ਉਹ ਦਗੇਬਾਜ਼ੀ ਕਰਕੇ ਦੁਨੀਆ ਲੁੱਟ ਖਾਈ, ਦੁਨੀਆ ਕਾ ਦੀਵਾਨਾ ਕਹੇ ਮੁਲਕ ਮੇਰਾ, ਆਈ ਮੌਤ ਸਿਰ ਪਰ ਨਾ ਤੇਰਾ ਨਾ ਮੇਰਾ। ਇਹ ਬਾਬਾ ਤੇਰੀ ਜ਼ਬਾਨ 'ਚ ਜੁਰਤ ਸੀ, ਤੇਰੀ ਰਸਨਾ ਵਿੱਚ ਜੁਰਤ ਸੀ। ਤੂੰ ਕਾਜੀ ਨੂੰ ਆਖਿਆ ਕਾਦੀ ਕੂੜ ਬੋਲ, ਕੂੜ ਵਿੱਚ ਮਲ ਖਾਏ।
ਬੋਲ।
ਜਿਹੜਾ ਝੂਠ ਬੋਲਣਾ ਹੈ ਨਾ, ਮਲ ਜਿਹੜਾ ਅੰਦਰੋਂ ਮਲ ਮੂਤਰ ਨਿਕਲਦਾ, ਗੰਦ ਨਿਕਲਦਾ ਹੈ, ਜਿਹੜਾ ਬੰਦਾ ਝੂਠ ਬੋਲਦਾ ਹੈ ਨਾ, ਉਹ ਆਪਣੇ ਮੂੰਹ ਦੇ ਨਾਲ ਮਲ ਖਾਂਦਾ, ਮਲ। ਤੇ ਕਾਜੀ ਦੀ ਪਹਿਲੀ ਗੱਲ ਕੀਤੀ, ਕਾਦੀ ਕੂੜ ਬੋਲ ਮਲ ਖਾਏ। ਕਾਜੀ ਝੂਠ ਬੋਲ ਬੋਲ ਕੇ, ਕੀ ਇਹ ਕਿਸੇ ਕਿਤਾਬ 'ਚ ਲਿਖਿਆ ਸੀ ਇਸਲਾਮ ਦੀ 'ਚ ਵੀ ਸੱਤ ਤੇ ਨੌ ਸਾਲ ਦੇ ਬੱਚਿਆਂ ਨੂੰ ਨੀਹਾਂ 'ਚ ਚੁਣ ਦੋ? ਕਿਸੇ ਲਿਖਿਆ ਥੋੜ੍ਹਾ ਆ। ਮੇਰਾ ਮੁਸਲਮਾਨ ਵੀਰ ਇੱਥੇ ਮੱਥਾ ਟੇਕ ਕੇ ਗਿਆ ਵਾ, ਇੱਥੇ ਹੀ ਹੋਊਗਾ ਹਾਲੀ। ਆਖੋ ਵਾਹਿਗੁਰੂ। ਇਹਨਾਂ ਨੂੰ ਪੁੱਛ ਕੇ ਵੇਖੋ, ਕੁਰਾਨੇ ਪਾਕ ਵਿੱਚ ਕੋਈ ਇਹੋ ਜਿਹੀ ਗੱਲ ਲਿਖੀ ਹੈ? ਦੁੱਧ ਪੀਂਦੇ ਬੱਚੇ ਨੂੰ ਤੇ ਬਜ਼ੁਰਗ ਨੂੰ ਮਾਰਨਾ ਕੁਰਾਨ ਵਿੱਚ ਪਾਕ ਲਿਖਿਆ ਹੈ। ਤੇ ਸੱਤ ਸਾਲ ਦੇ ਬੱਚੇ ਨੂੰ, ਨੌ ਸਾਲ ਦੇ ਸਾਹਿਬਜ਼ਾਦੇ ਨੂੰ ਕਿਤੇ ਜਦੋਂ ਤੂੰ ਕਿਹਾ ਹੋਊਗਾ, ਤੇਰਾ ਕਲੇਜਾ ਨਾ ਫਟ ਗਿਆ ਹੋਊ?
ਤੇਰਾ ਕਲੇਜਾ ਮੂੰਹ ਨੂੰ ਨਾ ਆ ਗਿਆ ਹੋਊਗਾ ਝੂਠ ਬੋਲ ਕੇ, ਜਦੋਂ ਤੂੰ ਆਖਿਆ ਵੀ ਸਾਡੀ ਸ਼ਰ੍ਹਾ ਵਿੱਚ ਲਿਖਿਆ ਹੈ ਵੀ ਜਿਹੜਾ ਬੰਦਾ ਇੰਨੀ ਮੰਨਦਾ ਉਹਨੂੰ ਜੀਂਦੇ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਇਹ ਝੂਠ ਬੋਲਿਆ ਕਾਜੀ ਨੇ ਤੇ ਗੰਦ ਖਾਧਾ।
ਵਾਹਿਗੁਰੂ।
ਕਾਜੀ ਕੂੜ ਬੋਲ ਤੇ ਬ੍ਰਾਹਮਣ ਨਹਾਵੇ ਜੀਆਂ ਖਾਏ ਘਾਏ।
ਮਲ ਖਾਏ।
ਬ੍ਰਾਹਮਣ ਚੁੱਭੀਆਂ ਲਾਈ ਜਾਂਦਾ ਹੈ ਗੰਗਾ ਦੇ ਵਿੱਚ ਜਾ ਕੇ, ਮਗਰ ਜਦੋਂ ਕਦੀ ਕਿਸੇ ਦੀ ਧੀ ਦਾ ਆਨੰਦ ਪੜ੍ਹਨਾ ਹੁੰਦਾ ਹੈ, ਵਿਆਹ ਪੜ੍ਹਨਾ ਹੁੰਦਾ ਹੈ, ਉੱਥੇ ਕਹਿੰਦਾ ਮੁੰਡੇ ਵਾਲੇ ਵੀ ਪੈਸੇ ਦਿਓ। ਹੁਣ ਤਾਂ ਇੱਧਰ ਵੀ ਘੱਟ ਨਹੀਂ, ਗੁਰਦੁਆਰਿਆਂ 'ਚ ਲਿਖ ਕੇ ਲਾਇਆ ਹੈ, ਆਖੋ ਵਾਹਿਗੁਰੂ। ਆਨੰਦ ਕਾਰਜ ਦੀ ਇੰਨੀ ਭੇਟਾ, ਸੁਖਮਨੀ ਸਾਹਿਬ ਲਿਖਿਆ, ਸੁਖਮਨੀ ਸਾਹਿਬ ਦੀ ਇੰਨੀ ਭੇਟਾ, ਤੇ ਵੇਚੀ ਉਹ ਬਾਣ ਚੀਜ਼ ਜਾਂਦੀ ਹੈ ਜਿਹੜੀ ਆਪ ਪ੍ਰੋਡਕਟ ਕੀਤੀ ਹੋਵੇ। ਕਿਸੇ ਦੀ ਪੈਦਾ ਕੀਤੀ, ਕਿਸੇ ਦੀ ਉਤਾਰੀ ਉਚਾਰੀ ਬਾਣੀ ਨੂੰ ਵੇਚਿਆ ਨਹੀਂ ਜਾ ਸਕਦਾ।
ਵਾਹਿਗੁਰੂ।
ਆਖੋ ਵਾਹਿਗੁਰੂ। ਪਕੜ ਰਹੇ ਹੋ ਜੀ? ਜਿਹੜੀ ਚੀਜ਼ ਤੁਸੀਂ ਆਪਣੇ ਘਰ ਪੈਦਾ ਹੀ ਨਹੀਂ ਕੀਤੀ ਉਹਨੂੰ ਵੇਚਦੇ ਕਿਸ ਤਰ੍ਹਾਂ ਜੇ? ਜੱਟ ਨੇ ਕਣਕ ਪੈਦਾ ਕੀਤੀ, ਜੋ ਮਰਜ਼ੀ ਰੇਟ ਲਾਵੇ। ਇਹ ਬਾਣੀ ਤੁਸੀਂ ਜਦੋਂ ਉਚਾਰੀ ਨਹੀਂ, ਬਾਣੀ ਕਿਸੇ ਦੀ ਹੈ, ਇਹਨੂੰ ਪੜ੍ਹਨ ਦੇ ਤੁਸੀਂ ਇੰਨੇ ਪੈਸੇ ਲਾ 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 ਕੇ, ਸੁਖਮਨੀ ਸਾਹਿਬ ਦੇ ਇੰਨੇ ਪੈਸੇ, ਮਰਗ ਤੇ ਜਾ ਕੇ ਅਰਦਾਸ ਕਰਨ ਦੇ ਗ੍ਰੰਥੀ ਦੇ ਇੰਨੇ ਪੈਸੇ, ਇਹਦੇ ਤੋਂ ਵੱਡੀ ਲਾਹਨਤ ਕੀ ਹੋ ਸਕਦੀ? ਹੱਥ ਜੋੜ ਕੇ ਬੇਨਤੀ ਹੈ, ਸੱਚ ਨੂੰ ਫੜੋ। ਬਾਬੇ ਨੇ ਕਿਹਾ ਬ੍ਰਾਹਮਣ ਕਿਸੇ ਦੀ ਧੀ ਦਾ ਆਨੰਦ ਪੜ੍ਹਨ ਜਾਂਦਾ ਹੈ, ਵਿਆਹ ਪੜ੍ਹਨ ਜਾਂਦਾ ਹੈ, ਤੇ ਧੀ ਵਾਲਿਆਂ ਕੋਲੋਂ ਵੀ ਪੈਸੇ ਲੈਂਦਾ ਹੈ ਤੇ ਮੁੰਡੇ ਵਾਲਿਆਂ ਕੋਲੋਂ ਪੈਸੇ ਲੈਂਦਾ ਹੈ। ਜਦੋਂ ਧੀ ਵਾਲਿਆਂ ਕੋਲੋਂ ਲੈ ਕੇ ਲਿਫਾਫਾ ਜੇਬ 'ਚ ਪਾਉਣ ਲੱਗਾ ਬਾਹਮਣ, ਤੇ ਬਾਬੇ ਨਾਨਕ ਨੇ ਬਾਂਹ ਫੜ ਲਈ।
ਵਾਹਿਗੁਰੂ।
ਬਾਣੀ ਪੜ੍ਹੀ ਹੋਣੀ ਹਰਭਜਨ ਸਿੰਘ ਨੂੰ ਯਾਦ ਆ। ਆਖੋ ਵਾਹਿਗੁਰੂ।
ਵਾਹਿਗੁਰੂ।
ਸਾਈ ਪੁੱਤਰੀ ਤੇਰੀ ਜਜਮਾਨ ਕੀ, ਉਹ ਜਿਹੜੀ ਜਜਮਾਨ ਦੀ ਪੁੱਤਰੀ ਹੈ ਨਾ, ਸਾ ਤੇਰੀ, ਤੇਰੀ ਵੀ ਕੁਝ ਲੱਗਦੀ ਆ, ਨਹੀਂ ਪਤਾ ਲੱਗ ਰਿਹਾ। ਜਿਹੜੀ ਬਾਹਮਣ ਨੇ ਜਾ ਕੇ ਕੁੜੀ ਦਾ ਵਿਆਹ ਪੜ੍ਹਿਆ, ਆਖਰ ਬਾਹਮਣ ਦੀ ਵੀ ਤੇ ਧੀ ਲੱਗਦੀ ਆ ਨਾ। ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ, ਏਤ ਧਾਨ ਖਾਧੇ ਤੇਰਾ ਜਨਮ ਗਿਆ। ਇਹ ਧੀ ਵਾਲਿਆਂ ਦਾ ਲੈ ਕੇ ਪੈਸਾ ਜਿਹਦਾ ਆਨੰਦ ਪੜ੍ਹਨ ਆਇਆ, ਵਿਆਹ ਪੜ੍ਹਨ ਆਇਆ, ਉਹਨਾਂ ਮਾਂ ਪਿਓ ਨੂੰ ਤੇ ਪੁੱਛੋ ਉਹਦੀ ਉਦਣ ਹਾਲਤ ਕੀ ਹੈ। ਕਾਜੀ ਝੂਠ ਬੋਲਦਾ ਹੈ, ਬ੍ਰਾਹਮਣ ਘਾਤ ਕਰਦਾ ਹੈ ਜੀਆਂ ਦਾ, ਨਹਾਉਂਦਾ ਗੰਗਾ ਚ ਬਾਰ-ਬਾਰ ਆ। ਅੱਗੇ ਤੀਸਰੇ ਤੇ ਆਏ, ਜੋਗੀ ਜੁਗਤ ਨਾ ਜਾਣੇ ਅੰਧ, ਜੋਗੀ ਨੂੰ ਕਿਸੇ ਜੁਗਤੀ ਦਾ ਪਤਾ ਨਹੀਂ। ਤੇ ਤਿੰਨਾਂ ਦੇ ਬਾਰੇ ਉਂਗਲ ਕਰਕੇ ਇਸ ਤਰ੍ਹਾਂ ਕਿਹਾ, ਤਿੰਨੇ ਉਜਾੜੇ ਕਾ ਬੰਦ। ਜਿਹੜੀ ਮੱਝ ਦੁੱਧ ਨਾ ਨਾ ਦਿੰਦੀ ਹੋਵੇ, ਆਖੋ ਵਾਹਿਗੁਰੂ, ਉੱਚੀ ਬੋਲੋ, ਜਿਹੜੀ ਮੱਝ ਉਹਦਾ ਸੰਗਲ ਖੋਲ ਦੀਦਾ ਹੈ।
ਵਾਹਿਗੁਰੂ। ਵਾਹਿਗੁਰੂ। ਦੁੱਧ ਨਾ ਦਿੰਦੀ ਹੋਏ।
ਇਹ ਪੱਠਿਆਂ ਦਾ ਉਜਾੜਾ ਹੈ। ਕਾਜੀ ਨੂੰ, ਬਾਹਮਣ ਨੂੰ ਤੇ ਜੋਗੀ ਨੂੰ ਮੇਰੇ ਗੁਰੂ ਨੇ ਆਖਿਆ ਤੀਨੇ ਉਜਾੜੇ ਕਾ ਬੰਦ। ਆਓ ਬਾਬੇ ਨਾਨਕ ਦਾ ਇੱਕ ਗੀਤ ਗਾ ਕੇ ਫਿਰ ਅੱਜ ਦੇ ਸ਼ਬਦ ਦੀ ਵਿਚਾਰ ਕਰੀਏ। ਮੇਰਾ ਗੁਰੂ ਕਿਰਪਾ ਕਰੇ ਤੁਹਾਡੇ ਅੰਦਰ ਮੇਰੇ ਅੰਦਰ ਇੱਕ ਚਾਅ ਪੈਦਾ ਹੋਏ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ, ਗ੍ਰਹਿ ਗ੍ਰਹਿ ਨੇ ਗ੍ਰਹਿ ਮੰਦਰ ਬਣਿਆ, ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪੇ, ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ, ਕਹੇ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਆਓ ਉਸ ਬਾਬੇ ਨਾਨਕ ਦਾ ਗੀਤ ਗਾਈਏ। ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾ
ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ।
ਤੁਹਾਨੂੰ ਲੱਖ ਲੱਖ ਵਧਾਈਆਂ, ਕੱਲੀਆਂ ਵਧਾਈਆਂ ਨਹੀਂ। ਜਪਜੀ ਸਾਹਿਬ ਸ਼ੁਰੂ ਕਰੋ, ਨਿਤਨੇਮ ਸ਼ੁਰੂ ਕਰੋ, ਬਾਣੀ ਪੜ੍ਹਨੀ ਸ਼ੁਰੂ ਕਰੋ। ਗੁਰੂ ਨਾਨਕ ਸਾਹਿਬ ਦੇ ਕੋਲੋਂ ਸਿੱਖੋ ਕਿਰਦਾਰ ਕੀ ਹੁੰਦਾ ਹੈ। ਰਕਾਬਗੰਜ ਸਾਹਿਬ ਜੇ ਕੇ ਵਿਚਾਰ ਜਾ ਕੇ ਕਰਾਂਗੇ। ਆਖੋ ਵਾਹਿਗੁਰੂ।
ਵਾਹਿਗੁਰੂ।
ਇੱਕ ਬਾਬਾ ਨਾਨਕ ਪਿਤਾ ਇਹੋ ਜਿਹਾ ਜਿਨ੍ਹਾਂ ਹਰ ਵਿਸ਼ੇ ਨੂੰ ਛੋਹਿਆ, ਨਹੀਂ ਪਤਾ ਲੱਗਾ, ਹਰ ਆਗੂ ਨੂੰ ਛੋਹਿਆ।
ਵਿਸ਼ੇ ਨੂੰ ਛੋਇਆ,
ਜਿੱਥੇ ਧਾਰਮਿਕ ਆਗੂਆਂ ਦੀ ਗੱਲ ਕਰ ਗਏ ਆ ਨਾ, ਉੱਥੇ ਰਾਜਨੀਤਿਕ ਆਗੂਆਂ ਨੂੰ ਮੇਰੇ ਬਾਬੇ ਨੇ ਵੱਡੇ ਕਲੇਜੇ ਨਾਲ ਆਖਿਆ, ਰਾਜੇ ਸੀ ਹੁਣ ਤੱਕ ਕਹਿਣਾ ਵੀ ਸਾਨੂੰ ਡਰ ਆਉਂਦਾ, ਸਟੇਜ ਦੇ ਉੱਤੇ ਬੈਠਿਆਂ ਵੀ ਸਾਨੂੰ ਡਰ ਆਉਂਦਾ ਇਹ ਗੱਲਾਂ ਕਰਦਿਆਂ।
ਕਦਮ ਕੁੱਤੇ।
ਬਾਬਾ ਤੇਰਾ ਕਲੇਜਾ ਕਿੱਡਾ ਵੱਡਾ ਸੀ, ਤੇਰੇ 'ਚ ਜੁਰਤ ਕਿੱਡੀ ਵੱਡੀ ਸੀ। ਤੂੰ ਕਿਹਾ ਕਲ ਕਾਤੀ ਰਾਜੇ ਕਸਾਈ, ਇੱਥੋਂ ਹੁਣ ਧਰਮ ਪੰਖ ਕਰ ਉੱਡ ਰਿਹਾ, ਇੱਥੇ ਕੂੜ ਅਮਾਵਸ ਸੱਚ ਚੰਦਰਮਾ ਦਿਸੇ ਨਾਹੀ ਕਹਿ ਚੜਿਆ। ਇਹ ਗੱਲਾਂ ਤੂੰ ਕਰ ਸਕਦਾ ਏ, ਬਾਬਰ ਬਾਣੀ ਤੂੰ ਗਾ ਸਕਦਾ ਏ, ਖੂਨ ਦੇ ਸੋਲੇ ਤੂੰ ਖਾ ਸਕਦਾ ਏ। ਅਸੀਂ ਤੇ ਮਹਾਰਾਜ ਮਿੱਠੀਆਂ ਮਿੱਠੀਆਂ ਗੱਲਾਂ ਕਰਨ ਵਾਲੇ ਆ। ਖੂਨ ਕੇ ਸੋਲੇ ਗਾਵੀਏ ਨਾਨਕ, ਖੂਨ ਦੇ ਸੋਲੇ ਤੂੰ ਖਾ ਸਕਦਾ ਏ। ਪਾਪ ਤੋਂ ਚੜੇ ਹੋਏ ਬਾਬਰ ਨੂੰ ਤੂੰ ਪਾਪ ਦੀ ਜੰਜ ਕਹਿ ਸਕਦਾ ਏ। ਤੇਰੇ 'ਚ ਜੁਰਤ ਹੈ। ਤੇਰੇ ਘਰ ਵਿੱਚੋਂ ਅੱਜ ਉਹ ਜੁਰਤ ਵਾਲੀ ਆਵਾਜ਼ ਮੁੱਕ ਗਈ। ਬਾਬਾ ਤੌਫੀਕ ਦੇ, ਪ੍ਰਚਾਰਕ ਦੇ ਸਿਰ ਤੇ ਹੱਥ ਰੱਖ, ਰਾਗੀ ਦੇ ਸਿਰ ਤੇ ਹੱਥ ਰੱਖ। ਤੇਰੇ ਇਹਨਾਂ ਦਵਾਰਿਆਂ ਵਿੱਚੋਂ, ਤੇਰੇ ਇਹਨਾਂ ਗੁਰਦੁਆਰਿਆਂ ਚੋਂ ਸੱਚ ਸੁਣਾਏ ਸੀ। ਸੱਚ ਕੀ ਬੇਲਾ ਦੀ ਗੱਲ ਚੱਲੇ। ਅੱਜ ਦੇ ਸ਼ਬਦ ਦੀ ਆਓ ਵਿਚਾਰ ਕਰੀਏ। ਬਾਬਾ ਕਬੀਰ ਜੀ ਨੇ ਅੱਜ ਬੜੀ ਵੱਡੀ ਚੋਟ ਮਾਰੀ ਬਾਹਮਣ ਦੇ ਉੱਤੇ। ਆਖੋ ਵਾਹਿਗੁਰੂ।
ਵਾਹਿਗੁਰੂ।
ਕਿਹਦੇ ਉੱਤੇ ਜੀ? ਬਾਹਮਣ ਕਿਸੇ ਇੱਕ ਪਰਸਨਲ ਬੰਦੇ ਦਾ ਨਾਂ ਨਹੀਂ। ਜਿਹੜੀਆਂ ਵੰਡੀਆਂ ਪਾਈਆਂ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਅਵਦੇਸ਼, ਚੌ ਵਰਨਾ ਕੋ ਉਹਨਾਂ ਦੀ ਗੱਲ ਕੀਤੀ।
ਸਾਂਝਾ,
ਕਹਿੰਦੇ ਜਿਹੜਾ ਬੱਚਾ ਗਰਭ ਦੇ ਵਿੱਚ ਹੁੰਦਾ ਹੈ, ਜਦੋਂ ਬੱਚਾ ਗਰਭ 'ਚ ਹੁੰਦਾ ਉਦੋਂ ਵੀ ਕੋਈ ਕੁਲ ਹੁੰਦੀ ਉਹਦੀ? ਸਾਰੇ ਬੋਲੋ। ਨਹੀਂ, ਹੌਲੀ ਬੋਲਦੇ, ਬੋਲੋ ਨਾ। ਗਰਭ ਵਿੱਚ ਤੇ ਕੋਈ ਕੁਲ ਨਹੀਂ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਕਿਸੇ ਨੂੰ ਪਤਾ ਹੀ ਨਹੀਂ ਇਹ ਕਿਹੜੀ ਕੁਲ ਦਾ ਹੈ। ਬ੍ਰਹਮ ਬਿੰਦ ਤੇ ਸਭ ਉਤਪਾਤੀ, ਇੱਕ ਅਕਾਲ ਪੁਰਖ ਤੋਂ ਸਾਰੇ ਪੈਦਾ ਹੋ ਕੇ ਆਇਆ। ਸਾਰਿਆਂ ਦਾ ਮੂਲ ਕੀ ਆ? ਕਹਿ ਕਬੀਰ ਰਾਮ ਕੀ ਅੰਸ਼, ਰਾਮ ਚੋਂ ਪੈਦਾ ਹੋਏ ਆ, ਅਕਾਲ ਪੁਰਖ ਚੋਂ ਪੈਦਾ ਹੋਏ ਆ। ਆਖੋ ਵਾਹਿਗੁਰੂ। ਬ੍ਰਹਮ ਬਿੰਦ ਤੇ ਸਭ ਉਤਪਾਤੀ। ਕਹੋ ਰੇ ਪੰਡਤ ਬਾਹਮਣ ਕਬ ਕੇ ਹੁਏ? ਪੰਡਤ ਨੂੰ ਸਵਾਲ ਕਰ ਰਹੇ ਨੇ, ਇਹ ਜਿਹੜਾ ਤੂੰ ਬਾਹਮਣ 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 ਕਰਦਾ ਏ, ਇਹ ਕਦੋਂ ਕਦੇ ਪੈਦਾ ਹੋਏ ਨੇ ਸ੍ਰਿਸ਼ਟੀ ਦੇ ਉੱਤੇ? ਬਾਹਮਣ ਔਖ ਸੁੱਖਾ ਜਦ ਸ਼ਬਦ ਹੈ। ਮੈਂ ਕੱਲ੍ਹ ਵੀ ਵਿਚਾਰ ਕਰਦਾ ਸੀ ਬੈਠਾ, ਕਬੀਰ ਜੀ ਦੇ ਬਾਣੀ ਦੇ ਉੱਤੇ ਅੰਕੁਸ਼ ਆ, ਗਲੀਆਂ ਵਿੱਚ ਬਾਣੀ ਕਬੀਰ ਦੀ ਨਹੀਂ ਗੂੰਜਦੀ। ਆਖੋ ਵਾਹਿਗੁਰੂ। ਗਲੀਆਂ ਵਿੱਚ ਬਾਣੀ ਨਾਮਦੇਵ ਜੀ ਦੀ ਨਹੀਂ ਗੂੰਜਦੀ। ਗਲੀਆਂ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਨਹੀਂ ਗੂੰਜਦੀ। ਜਿਹਨੇ ਸੱਚ ਨੇ ਨਿਬੇੜੇ ਕਰਨੇ ਸੀ, ਜਿਹਨੇ ਆਤਮਿਕ ਰਾਹ ਵਿਖਾਉਣਾ ਸੀ, ਉਹ ਬਾਣੀ ਅਸੀਂ ਮੰਦਰਾਂ ਚੋਂ, ਗੁਰਦੁਆਰਿਆਂ ਚੋਂ, ਰਸਤਿਆਂ ਗਲੀਆਂ ਦੇ ਵਿੱਚੋਂ ਉਹ ਗਾਇਬ ਕਰਤੀ। ਵੇਖਿਆ ਜੇ ਤੁਸੀਂ ਕਦੀ? ਆਖੋ ਵਾਹਿਗੁਰੂ। ਆ ਪਿੱਪਲ ਉੱਗੇ ਨੇ ਤੁਹਾਡੇ ਦਿੱਲੀ ਦੇ ਵਿੱਚ ਬਥੇਰੇ, ਸਮੇਂ ਨਾਲ ਪੂਰਾ ਕਰ ਲਾਂਗੇ ਆਪਾਂ ਸ਼ਬਦ, ਦਸ ਮਿੰਟ ਰਹਿੰਦੇ। ਪਿੱਪਲ ਕਿੰਨੇ ਉੱਗੇ ਨੇ ਦਿੱਲੀ 'ਚ, ਤੇ ਹਰ ਪਿੱਪਲ ਨੂੰ ਧਾਗੇ ਬੱਧੇ, ਹਰ ਪਿੱਪਲ ਨੂੰ ਭਗਵਾਨ ਮੰਨਿਆ ਜਾਂਦਾ, ਉਹਦੀ ਪੂਜਾ ਹੁੰਦੀ। ਮੈਂ ਪੁੱਛਿਆ ਜੀ ਇਹ ਪਿੱਪਲ ਨੂੰ ਤੁਸੀਂ ਇੰਨੇ ਧਾਗੇ ਬੰਨ੍ਹ ਕੇ, ਸੰਧੂਰ ਪਾ ਕੇ, ਚੰਡੀਗੜ੍ਹ ਵੀ ਇਸ ਤਰ੍ਹਾਂ ਹੀ ਆ, ਇਹਦੇ ਕੋਲੋਂ ਕੀ ਲੈਣਾ ਚਾਹੁੰਦੇ? ਕਹਿੰਦੇ ਜੀ ਇਹ ਭਗਵਾਨ ਆ। ਮੈਂ ਕਿਹਾ ਕਿਉਂ? ਕਹਿੰਦੇ ਆਕਸੀਜਨ ਜਿੰਨੀ ਬ੍ਰਹਿਮਾ ਇਹਦੇ ਚੋਂ ਬ੍ਰਹਮੰਡ ਚੋਂ ਦਿੰਦਾ ਵਾ, ਹੋਰ ਕੋਈ ਚੀਜ਼ ਇੰਨੀ ਆਕਸੀਜਨ ਨਹੀਂ ਦਿੰਦੀ। ਮੈਂ ਕਿਹਾ ਇਹਦੇ ਨਾਲੋਂ ਦਸ ਗੁਣਾ ਆਕਸੀਜਨ ਨਿੰਮ ਦਿੰਦੀ। ਨਹੀਂ ਪਤਾ ਲੱਗਿਆ, ਨਿੰਮ ਦੀ ਨਹੀਂ ਪੂਜਾ ਕਰਦੇ ਤੁਸੀਂ। ਇੱਕ ਮਿੰਟ ਲਈ ਲਾ ਲਓ, ਕਰਮਕਾਂਡ ਨੂੰ ਪਿੱਪਲ ਮੰਨ ਲਓ ਤੇ ਕਬੀਰ ਜੀ ਨੂੰ ਨਿੰਮ ਮੰਨ ਲਓ, ਰਵਿਦਾਸ ਨੂੰ ਨਿੰਮ ਮੰਨ ਲਓ। ਰਵਿਦਾਸ ਜੀ ਦੇ ਬਚਨ ਚੋਟ ਕਰਦੇ ਨੇ ਸਾਡੇ ਕਰਮਕਾਂਡ ਤੇ, ਇਸ ਕਰਕੇ ਅਸੀਂ ਰਵਿਦਾਸ ਦਾ ਨਾਮ ਹੀ ਗਾਇਬ ਕਰਤਾ। ਕਬੀਰ ਜੀ ਦੇ ਬਚਨ ਚੋਟ ਕਰਦੇ ਨੇ, ਕਬੀਰ ਸਾਹਿਬ ਨੂੰ ਆਪਾਂ ਗਾਇਬ ਕਰਤਾ, ਨਾਮਦੇਵ ਨੂੰ ਆਪਾਂ ਗਾਇਬ ਕਰਤਾ। ਤੇ ਆਸਤੇ ਆਸਤੇ ਸੱਜਣੋ ਇਹ ਗੁਰੂ ਨਾਨਕ ਦੇ ਪਿੱਛੇ ਵੀ ਪਏ ਨੇ। ਗਿਆਨ ਗੋਦੜੀ ਮਿਟਾਉਣਾ, ਮੰਗੂ ਮੱਠ ਮਿਟਾਉਣਾ, ਡਾਂਗ ਮਾਰ ਮਿਟਾਉਣਾ, ਇਹ ਗੁਰੂ ਨਾਨਕ ਦੀ ਆਵਾਜ਼ ਬੰਦ ਹੋ ਰਹੀ।
ਤੇ ਵੈਸੇ ਘਬਰਾਇਓ ਨਾ, ਜਿਹੜਾ ਸੂਰਜ ਚੜ੍ਹ ਗਿਆ ਨਾ ਇੱਕ ਵਾਰ, ਉਸ ਸੂਰਜ ਨੂੰ ਕੋਈ ਛਪਾਉਣ ਵਾਲੀ ਸ਼ਕਤੀ ਨਹੀਂ। ਚਾਰ ਦਿਨਾਂ ਧੁੰਦ ਰਹਿਣੀ ਆ, ਵੇਖੋ ਦੁਪਹਿਰੇ ਜਦੋਂ ਚੜ੍ਹਦਾ ਸਭ ਧੁੰਦ ਗਾਇਬ ਹੋ ਜਾਂਦੀ ਹੁੰਦੀ ਹੈ ਕਿ ਨਹੀਂ? ਬੋਲੋ, ਰੋਜ਼ ਹੋਰ ਹੀ ਰੋਜ਼। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦੇ ਬ੍ਰਹਮ ਬਿੰਦ ਤੇ ਸਭ ਉਤਪਾਤੀ, ਕਹੋ ਰੇ ਪੰਡਤ ਬਾਹਮਣ ਕਬ ਕੇ ਹੁਏ, ਬਾਹਮਣ ਕਹਿ ਕਹਿ ਆਪਣੇ ਆਪ ਨੂੰ ਜਨਮ ਮਤ ਖੋਏ। ਅੱਗੇ ਜਾ ਕੇ ਬੜਾ ਪਿਆਰਾ ਬਚਨ ਕੀਤਾ ਹੈ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ। ਸਮਝ ਲੱਗ ਰਹੀ? ਜੇ ਤੂੰ ਬ੍ਰਾਹਮਣ ਹੈ ਤੇ ਬ੍ਰਾਹਮਣੀ ਦੇ ਕੁੱਖੋਂ ਆਇਆ ਹੈ, ਤੇ ਰਸਤਾ ਕੋਈ ਨਵਾਂ ਲੱਭ ਦੋ ਨਾ।